ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਦੇ ਐ, ਮਿਹਰ ਕਰਦੇ ਐ, ਤੇ ਫਿਰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਧਨਾਸਰੀ ਰਾਗ ਦੇ ਵਿੱਚ ਸਾਨੂੰ ਸਿਮਰਨ ਕਰਨ ਵਾਸਤੇ ਉਪਦੇਸ਼ ਕਰਦੇ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਿ ਇੱਕ ਪਰਮਾਤਮਾ ਦਾ ਸਿਮਰਨ ਸਦਾ ਕਰਿਆ ਕਰ। ਸਿਮਰਨ ਕਰਨ ਨਾਲ ਕੀ ਹੁੰਦਾ ਹੈ? ਕਲ ਕਲੇਸ਼ ਲੋਭ ਮੋਹ ਮਹਾਭਉ ਜਲ ਤਾਰੇ। ਸੰਸਾਰ ਸਮੁੰਦਰ, ਇਹ ਸਿਮਰਨ ਇਸ ਵੱਡੇ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ, ਜਿਹਦੇ ਵਿੱਚ ਰਹਿ ਕੇ ਅਸੀਂ ਕਹਿੰਦੇ ਆ ਮੈਂ ਦੁਖੀ ਬਹੁਤ ਹਾਂ, ਮੇਰਾ ਆਹ ਕੰਮ ਨਹੀਂ ਸ਼ੁੱਧ ਹੁੰਦਾ, ਮੈਂ ਹੁਣ ਕੀ ਕਰਾਂ, ਮੈਨੂੰ ਕੋਈ ਰਸਤਾ ਨਹੀਂ ਲੱਭਦਾ। ਇਸ ਤਰ੍ਹਾਂ ਦੇ ਸਾਰੇ ਜਿਹੜੇ ਸੰਸਾਰਕ ਝਗੜੇ ਐ, ਇਹ ਲੋਭ ਮੋਹ ਦੀਆਂ ਲਹਿਰਾਂ ਉੱਠ ਰਹੀਆਂ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਫਿਰ ਸਾਸ ਸਾਸ ਨਿਮਖ ਨਿਮਖ ਦਿਨ ਸਰੈਨ ਚਿਤਾਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ ਕਿ ਸਵਾਸ ਸਵਾਸ ਦੇ ਗੇੜੇ ਨਾਮ ਜਪਿਆ ਕਰ। ਕੁਝ ਪਰਹੇਜ਼ ਹੁੰਦੇ ਆ, ਉਹਨਾਂ ਨੂੰ ਰੱਖ ਕੇ ਹੋਰ ਪਾਸੋਂ ਧਿਆਨ ਹਟਾ ਕੇ ਕੋਸ਼ਿਸ਼ ਕਰਿਆ ਕਰ ਜਿੰਨਾ ਕੁ ਹੋ ਸਕੇ ਸਿਮਰਨ ਕਰਿਆ ਕਰ। ਜਦੋਂ ਵੀ ਤੈਨੂੰ ਸਵਾਸ ਆਉਂਦਾ ਹੈ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ,
ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ ਜਪੀਏ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਜਪੀਏ ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੀਏ
ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ ਸਿਮਰੀਏ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ,
ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ, ਸਵਾਸ ਸਵਾਸ ਦੇ ਗੇੜੇ।
ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ। ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਸਾਸ ਸਾਸ ਨਿਮਖ ਨਿਮਖ ਦਿਨ ਸਰੈਨ ਚਿਤਾਰੇ, ਕਿ ਹਰੇਕ ਸਾਹ ਦੇ ਨਾਲ ਕੋਸ਼ਿਸ਼ ਕਰਿਆ ਕਰ, ਕਿਉਂਕਿ ਸਵਾਸਾਂ ਦੀ ਗਿਣਤੀ ਦਾ ਭਰੋਸਾ ਕੋਈ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੁਸੀਂ ਵੇਖ ਹੀ ਰਹੇ ਹੋ ਕਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ। ਮਾੜਾ ਚੰਗਾ ਸਮਾਂ ਹੈ, ਸਿਮਰਨ ਜ਼ਰੂਰ ਕਰਦੇ ਰਹੋ। ਬਹੁਤ ਕਿਰਪਾ ਹੈ ਮਹਾਰਾਜ, ਕਿਰਪਾ ਬਣਾਈ ਰੱਖਣ, ਮੌਜ ਉਹਦੀ ਹੈ ਆਪਣੇ ਇਲਾਕੇ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਹੈ। ਪਰ ਸੇਵਾ ਨਾਲ ਜੁੜੋ, ਸਿਮਰਨ ਨਾਲ ਜੁੜੋ ਭਾਈ। ਇਹਨਾਂ ਚੀਜ਼ਾਂ ਨੇ ਹੀ ਸਾਨੂੰ ਬਚਾਉਣਾ ਹੈ, ਤੇ ਨਹੀਂ ਉਹ ਪਰਮਾਤਮਾ ਦੇ ਹੱਥ ਵਿੱਚ ਹੈ ਸਾਰਾ ਕੁਝ। ਉਹ ਪਰਮਾਤਮਾ ਇੱਕ ਖਿੰਨ ਵਿੱਚ ਸ੍ਰਿਸ਼ਟੀ ਸਾਜ ਸਕਦਾ ਹੈ ਤੇ ਇੱਕ ਛਿਨ ਵਿੱਚ ਉਹ ਲੈਤਾ ਕਰ ਸਕਦਾ ਹੈ, ਭਾਵ ਸਮਾਪਤ ਕਰ ਸਕਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਏਡਾ ਵੱਡਾ ਸਮਰੱਥ ਗੁਰੂ ਹੈ।
ਚਰਨ ਕਮਲ ਨਮਸਕਾਰ ਗੁਣ ਗੋਬਿੰਦ ਵਿਚਾਰੇ। ਕਿ ਸਾਧ ਸੰਗਤ ਵਿੱਚ ਬੈਠ ਕੇ ਝਾਕਾ ਲਾ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਇਹ ਨਾਮ ਖਜ਼ਾਨਾ ਆਪਣੇ ਮਨ ਵਿੱਚ ਵਸਾਉਣਾ ਹੈ। ਇਹ ਹੁਣ ਬਚਨ ਆਪਾਂ ਕਿਹਦੇ ਪੜ੍ਹ ਰਹੇ ਹਾਂ ਜੀ? ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਆਪਾਂ ਨੂੰ ਪ੍ਰੇਮ ਨਾਲ, ਬੜੇ ਪਿਆਰ ਨਾਲ ਉਪਦੇਸ਼ ਕਰ ਰਹੇ ਹਨ। ਆਪਾਂ ਜਰੀਆਂ ਸਾਰੇ, ਮੰਨ ਲਓ ਮੈਂ ਵੀ ਤੁਹਾਡੇ ਵਿੱਚ ਹੀ ਬੈਠਾ, ਉਪਦੇਸ਼ ਕੌਣ ਕਰ ਰਿਹਾ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਪੜ੍ਹ ਰਹੇ ਹਾਂ। ਉਪਦੇਸ਼ ਗੁਰੂ ਦਾ ਹੈ, ਆਪਾਂ ਸਾਰੇ ਬੱਚੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰੇ, ਇੱਕ ਪਿਤਾ ਦੀ ਔਲਾਦ। ਜਪਿਆ ਕਰੋ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਮਾੜਾ ਸਮਾਂ ਹੈ ਨਾ ਜਿਹੜਾ, ਉਹ ਬੰਦਗੀ ਨਾਲ ਟਲ ਜਾਂਦਾ ਹੈ। ਆਖੋ ਸਤਨਾਮ ਕਿੰਨਾ ਕੁਝ ਵੇਖਦੇ ਆ, ਕਿਤੇ ਬਿਲਡਿੰਗਾਂ ਨੂੰ ਅੱਗ ਲੱਗੀ ਜਾਂਦੀ ਹੈ, ਕਿਤੇ ਕੁਛ ਹੋਈ ਜਾਂਦਾ ਹੈ।
ਸ੍ਰੀ ਵਾਹਿਗੁਰੂ ਜੀ।
ਆ ਵੇਖਿਆ ਜਹਾਜ਼ ਜਾ ਰਿਹਾ ਸੀ ਲੰਡਨ ਨੂੰ, ਕਿਵੇਂ ਉਹ ਸਾਰਾ ਜਹਾਜ਼ ਸੀ ਜਿਹੜਾ ਗੁਰਮੁਖੋ ਅੱਗ ਨਾਲ ਤਹਿਸ ਨਹਿਸ ਹੋ ਗਿਆ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਇੱਕ ਬੰਦਾ ਬਚਿਆ। ਇਹ ਉਹਦੀਆਂ ਖੇਡਾਂ ਨੇ, ਪਰ ਅਰਦਾਸ ਜ਼ਰੂਰ ਕਰਦੇ ਰਿਹਾ ਕਰੋ। ਮਾਫ ਕਰਨਾ, ਪਹਿਲਾਂ ਵਾਲੇ ਸਮੇਂ ਨਾਲੋਂ ਦਿਨ ਰਾਤ ਦਾ ਫਰਕ ਹੈ। ਬੜੀਆਂ ਸੰਗਤਾਂ ਸ਼ਰਧਾ ਨਾਲ ਆਉਂਦੀਆਂ, ਬੜੀ ਸੇਵਾ ਕਰਦੀਆਂ ਸੰਗਤਾਂ। ਮੇਰ ਤੇਰ ਹੈ ਹੀ ਨਹੀਂ ਸੀ ਮਨ ਵਿੱਚ। ਗੁਰੂ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਆਉਣਾ ਹੁੰਦਾ ਹੈ। ਸਾਧ ਜਨਾਂ ਕੀ ਰੇਣ ਨਾਨਕ ਮੰਗਲ ਸੂਖ ਸੁਧਾਰੇ। ਸੰਤ ਜਨਾਂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਉੱਤੇ ਲਾਇਆ ਕਰ ਤੇ ਚਰਨ ਧੂੜ ਆਤਮ ਖੁਸ਼ੀਆਂ ਦੇ ਆਤਮਿਕ ਆਨੰਦ ਦਿੰਦੀ ਹੈ। ਭਾਵ ਵੀ ਸੰਗਤ ਵਿੱਚ ਬਹਿ ਕੇ ਉਪਦੇਸ਼ ਸੁਣਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ। ਕਿ ਪ੍ਰਮਾਤਮਾ ਦੇ ਨਾਮ ਨੂੰ ਮੈਂ ਆਪਣੇ ਹਰੇਕ ਸਾਹ ਨਾਲ ਹਿਰਦੇ ਵਿੱਚ ਵਸਾ ਕੇ ਸਿਮਰਾਂ, ਸਿਮਰ ਸਿਮਰ ਕੇ ਆਤਮਿਕ ਆਨੰਦ ਪ੍ਰਾਪਤ ਕਰਾਂ। ਅਗਲੇ ਸ਼ਬਦ ਵਿੱਚ ਵੀ ਇਦਾਂ ਕਹਿੰਦੇ, ਇਹ ਲੋਕ ਪਰਲੋਕ ਸੰਗ ਸਹਾਈ। ਇਹ ਕੇਵਲ ਲੋਕ ਵਿੱਚ ਹੀ ਨਹੀਂ, ਇਹ ਪਰਲੋਕ ਵਿੱਚ ਵੀ ਸਹਾਈ ਹੈ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਜਿੱਥੇ ਕਿੱਥੇ ਵੀ ਉਹਨੂੰ ਤੂੰ ਯਾਦ ਕਰੇਂਗਾ।
ਅਸੀਂ ਪਤਾ ਕਦੋਂ ਭੱਜਦੇ ਹਾਂ? ਜਦੋਂ ਦੁੱਖ ਸਿਰ ਦੇ ਉੱਤੇ ਆ ਖੜਦਾ। ਉਦੋਂ ਪਹਿਲਾਂ ਕਈ ਵਾਰੀ ਗੱਲਾਂ ਫਜ਼ੂਲ ਹੀ ਲੱਗਦੀਆਂ, ਫਿਰ ਛੇਤੀ ਛੇਤੀ ਬਸ ਕੋਈ ਪ੍ਰਬੰਧ ਹੋ ਜੇ। ਨਹੀਂ, ਹਮੇਸ਼ਾ ਯਾਦ ਰੱਖੋ, ਦੁੱਖ ਭਗਤਾਂ ਤੇ ਵੀ ਆਉਂਦੇ ਆ, ਦੁੱਖ ਪੀਰਾਂ ਤੇ ਵੀ ਆਉਂਦੇ ਆ, ਫਕੀਰਾਂ ਤੇ ਵੀ ਆਉਂਦੇ ਆ, ਗੁਰੂਆਂ ਤੇ ਵੀ ਆਉਂਦੇ ਆ। ਉਹ ਗੱਲ ਵੱਖਰੀ ਹੈ। ਸੋਚ ਜਦੋਂ ਥੋੜੀ ਹੁੰਦੀ ਹੈ ਨਾ, ਆਪਾਂ ਕਹਿੰਦੇ ਲੈ ਉਹ ਤੇ ਬਹੁਤ ਨਾਮ ਜਪਦਾ ਸੀ। ਨਹੀਂ, ਪਤਾ ਨਹੀਂ ਕਿੰਨੇ ਦੁੱਖ, ਪਤਾ ਨਹੀਂ ਕਿੱਡਾ ਵੱਡਾ ਦੁੱਖ ਕੱਟ ਕੇ ਉਹ ਛੋਟੇ ਜਿਹੇ ਦੁੱਖ 'ਚ ਵੀ ਨਿਬੇੜ ਦਿੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਸੂਲੀ ਤੋਂ ਸੂਲ ਬਣਾ ਦਿੰਦਾ ਹੈ। ਉਹ ਐਸਾ ਹੈ, ਅੰਦਰ ਧਿਰ ਬਣ ਜਾਏ, ਉਹ ਬਣੀਏ, ਸ਼ਰਧਾ ਵਾਲੇ ਗੁਰਸਿੱਖ ਬਣੀਏ। ਸੇਵਾ ਕਮਰ ਕਸੇ ਲਾ ਕੇ ਸੰਗਤਾਂ ਜਦੋਂ ਕਰਦੀਆਂ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਜਦੋਂ ਗੁਰੂ ਦਾ ਬਚਨ ਬਸ ਗਿਆ ਨਾ ਅੰਦਰ, ਫਿਰ ਪਤਾ ਕੀ ਹੈ? ਵੇਖੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ। ਕਹਿੰਦੇ ਗੁਰ ਕਾ ਬਚਨ ਬਸੈ ਜੀ ਨਾਲੇ। ਜਦੋਂ ਅੰਦਰ ਬਸ ਗਿਆ ਫਿਰ ਜਲ ਡੋਬ ਨਹੀਂ ਸਕਦਾ ਤੇ ਚੋਰ ਚੁਰਾ ਨਹੀਂ ਸਕਦਾ, ਭਾਹੇ ਭਾਵ ਅੱਗ ਹੈ ਜਿਹੜੀ ਉਹ ਸਾੜ ਨਹੀਂ ਸਕਦੀ। ਐਡੀ ਵੱਡੀ ਕਿਰਪਾ ਹੁੰਦੀ ਹੈ ਪ੍ਰਮਾਤਮਾ ਦੀ। ਜਦੋਂ ਬਚਨ ਵਸ ਜਾਂਦਾ, ਕੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ? ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ, ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ।
ਜਲ ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ। ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ।
ਜਲ ਡੋਬਦਾ।
ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਰਾਮ ਵਸਿਆ। ਜਲ ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਰਾਮ ਵਸਿਆ। ਜਲ ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਰਾਮ ਵਸਿਆ। ਜਲ ਡੋਬਦਾ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਰਾਮ ਵਸਿਆ।
ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਲ। ਕਹਿੰਦੇ ਆ ਪਰਮਾਤਮਾ ਦਾ ਨਾਮ ਇੱਕ ਐਸਾ ਧਨ ਹੈ ਜਿਹੜਾ ਪਾਣੀ ਵਿੱਚ ਡੁੱਬਦਾ ਨਹੀਂ, ਜਿਹਨੂੰ ਚੋਰ ਚੁਰਾ ਨਹੀਂ ਸਕਦਾ, ਜਿਹਨੂੰ ਅੱਗ ਸਾੜ ਨਹੀਂ ਸਕਦੀ। ਐਸਾ ਫਿਰ ਜਿਹਦੇ ਅੰਦਰ ਵਸ ਗਿਆ ਉਹਦੀ ਮਦਦ ਕਿਉਂ ਨਹੀਂ ਕਰੇਗਾ ਪਰਮਾਤਮਾ? ਕਿੰਨੀ ਤਾਕਤ ਹੈ ਉਹਦੇ ਨਾਮ ਵਿੱਚ। ਉਹਦੇ ਗੁਣਾਂ ਨੂੰ ਯਾਦ ਕਰਨਾ, ਚੇਤੇ ਕਰਨਾ। ਫਿਰ ਮਹਾਰਾਜ ਕਹਿੰਦੇ ਕਿਵੇਂ ਸਹਾਰਾ ਬਣਦਾ ਹੈ ਪਰਮਾਤਮਾ ਦਾ ਨਾਮ? ਨਿਰਧਨ ਕੋ ਧਨ, ਅੰਧਲੇ ਕੋ ਟਿਕ, ਮਾਤ ਦੂਧ ਜੈਸੇ ਬਾਲੇ। ਕਹਿੰਦੇ ਪਰਮਾਤਮਾ ਦਾ ਨਾਮ ਜਿਵੇਂ ਕੰਗਾਲ ਵਾਸਤੇ ਧਨ, ਹੁਣ ਗਰੀਬ ਬੰਦੇ ਨੂੰ ਧਨ ਮਿਲ ਜੇ ਕਿੱਡਾ ਵੱਡਾ ਸਹਾਰਾ ਹੈ। ਤੇ ਅੰਨੇ ਵਾਸਤੇ ਸੋਟੀ ਹੁੰਦੀ ਹੈ, ਜਿਵੇਂ ਅੰਨਾ ਬੰਦਾ ਸੋਟੀ ਦੇ ਸਹਾਰੇ ਤੁਰਦਾ ਹੈ ਨਾ, ਐਦਾਂ ਨਾਮ ਆ ਮਹਾਰਾਜ ਕਹਿੰਦੇ ਆ। ਜਿਵੇਂ ਬੱਚੇ ਵਾਸਤੇ ਮਾਂ ਦਾ ਦੁੱਧ ਹੁੰਦਾ ਹੈ, ਤਿਵੇਂ ਹਰੀ ਨਾਮ ਮਨੁੱਖ ਵਾਸਤੇ ਸਹਾਰਾ ਹੈ। ਐਸੀ ਕਿਰਪਾ ਕਰਦਾ ਉਹ ਪ੍ਰਮਾਤਮਾ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਜਿਸ ਮਨੁੱਖ ਉੱਤੇ ਉਹ ਕਿਰਪਾਲੂ ਪਰਮਾਤਮਾ ਨੇ ਕਿਰਪਾ ਕੀਤੀ, ਉਹਨੂੰ ਇਹ ਨਾਮ ਮਿਲ ਗਿਆ, ਜੋ ਇਸ ਸੰਸਾਰ ਸਮੁੰਦਰ ਵਿੱਚ ਜਹਾਜ਼ ਹੈ।